ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਆਪਾਂ ਅਗਲਾ ਇਸ਼ੂ ਸ਼ੁਰੂ ਕਰੀਏ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ T V eighty-four ਨੂੰ ਦੇਖ ਸਕਦੇ ਹੋ ਇਹਨਾਂ ਗੈਜਟ ਦੇ ਉੱਪਰ: ਰੋਕੂ, ਜਾਦੂ box, Facebook, Spectrum, Bell five, R C N, online streaming, global C P N ਦੀ ਐਪ ਰਾਹੀਂ, T V eighty-four ਦੀ ਐਪ ਰਾਹੀਂ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਅਗਲੇ ਮੁੱਦੇ ਬਾਰੇ ਤੁਹਾਡਾ ਕੀ ਕਹਿਣਾ?
ਅ, ਅਗਲੇ ਮੁੱਦੇ ਦੀ ਗੱਲ ਕਰਨ ਤੋਂ ਪਹਿਲਾਂ ਪਹਿਲੇ ਇਸ਼ੂ ਜਿਹੜੀ ਗੱਲ ਮੈਂ ਇਨਕਲੂਡ ਕਰਨਾ ਚਾਹੁੰਦਾ ਸੀ, ਬਟ ਮੈਂ ਉਹਨੂੰ ਉਦੋਂ ਨਹੀਂ ਕਰ ਸਕਿਆ। ਇਹਨਾਂ ਦੇ ਅ, ਪਿਤਾ ਜੀ ਨੇ ਜਿਹੜਾ ਇੱਕ ਨਜ਼ਮ ਅ, ਸਰ ਬਲਦੇਵ ਸਿੰਘ ਹੋਰਾਂ ਨੇ ਲਿਖੀ ਹੈ ਇਸ ਸਾਰੇ ਸਾਕੇ ਦੇ ਉੱਤੇ, ਅ, ਜਿਹੜੀ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਇੱਕ ਪਿਤਾ ਦੇ ਨਾਤੇ ਜਜ਼ਬਾਤ ਨਹੀਂ ਨੇ, ਇੱਕ ਕੌਮੀ ਅਣਖ, ਕੌਮੀ ਪਿਆਰ ਔਰ ਕਿਵੇਂ ਕੌਮੀ ਪਰਿਵਾਰ ਜਿਹੜੇ ਨੇ ਉਹ ਇਹਨਾਂ ਇਸ ਕਿਸਮ ਦੇ ਹਾਲਾਤਾਂ 'ਚ ਵੀ ਉਹਨਾਂ ਨੇ ਆਪਣਾ ਸਿਦਕ ਸਬਰ ਕਾਇਮ ਰੱਖਿਆ, ਅ, ਉਸ ਦਾ ਪ੍ਰਤੀਕ ਨੇ ਔਰ ਮੈਂ ਉਹ ਸਾਂਝੀ ਕਰਨੀ ਚਾਹੁੰਦਾ।
ਜੀ ਜੀ।
ਅ, ਇਹ ਸਾਕਾ ਨਕੋਦਰ ਚਾਰ ਫਰਵਰੀ ਉੱਨੀ ਸੌ ਛਿਆਸੀ ਦਾ ਸੱਚ।
ਜੀ।
ਸਾਕਤ ਨਿੰਦਕ ਦੁਸ਼ਮਣਾ ਆ ਜ਼ੁਲਮ ਕਮਾਇਆ, ਪਾ ਕੇ ਸ਼ਹਿ ਸਰਕਾਰੀ ਆ ਲੋਹੜਾ ਢਾਇਆ, ਅੱਗ ਲਾਈ ਗੁਰਬੀੜਾਂ ਆ ਕਹਿਰ ਕਮਾਇਆ, ਸੁਬਾ ਨਕੋਦਰ ਸੰਗਤਾਂ ਰਲ ਰੋਸ ਜਤਾਇਆ, ਉੱਠ ਨਾਨਕਪੁਰੇ ਮਹੱਲੇ ਜਗ ਸਾਰਾ ਧਾਇਆ, ਚੱਲ ਪਏ ਥਾਣੇ ਵੱਲ ਸਭ ਜਾਂ ਹਾਲ ਸੁਣਾਇਆ, ਦੋਸ਼ੀ ਕਿਸੇ ਨਾ ਸੱਦਿਆ ਨਾ ਪਕੜ ਬਿਠਾਇਆ, ਥਾਣੇ ਕਿਸੇ ਨਾ ਪੁੱਛਿਆ ਸੁਣੀ ਨਾ ਅਰਜੋਈ, ਸਭ ਮੰਨ ਗਏ ਵਲੁੰਦਰੇ ਦੁਖੀ ਖਲਕਤ ਹੋਈ, ਨਾ ਸੁਣਦੇ ਉੱਚ ਅਧਿਕਾਰੀ ਗਤ ਕੈਸੀ ਹੋਈ, ਆ ਬੰਦ ਨਕੋਦਰ ਕੀਤਾ ਜਾਂ ਸੁਣੀ ਨਾ ਕੋਈ, ਲੋਕਾਂ ਸੜਕਾਂ ਮੱਲੀਆਂ ਜਪ ਜਾਣ ਅਲੋਈ, ਕਰਫਿਊ ਲਾਈ ਚੁਤਾਲੀ ਗਲ ਟੇਢੀ ਹੋਈ, ਸਿੱਖੀ ਹਿਰਦੇ ਤੜਪਦੇ ਕੀ ਕਰੀਏ ਢੋਈ, ਦੁਨੀ ਬੇਅਦਬੀ ਗੁਰੂ ਸੁਣ ਮਨ ਰੋਸੇ ਆਏ, ਦੁਨੀ ਬੇਅਦਬੀ ਗੁਰੂ ਸੁਣ ਮਨ ਰੋਸੇ ਆਏ, ਆ ਗੁਰਦੁਆਰੇ ਸ਼ੇਰਪੁਰ ਬਹਿ ਮਤੇ ਪਕਾਏ, ਚੁਣੇ ਪੰਜ ਸਿੰਘ ਸੂਰਮੇ ਜੈਕਾਰੇ ਲਾਏ, ਗੁਰੂ ਗ੍ਰੰਥ ਸੰਭਾਲ ਹਿੱਤ ਵੱਲ ਸ਼ਹਿਰ ਸਧਾਏ, ਚੱਲਣ ਅੱਗੋਂ ਗੋਲੀਆਂ ਨਾ ਡਰਨ ਡਰਾਏ, ਹੱਸ ਹੱਸ ਜਾਨਾਂ ਵਾਰੀਆਂ ਕਹੇ ਕੌਲ ਕਮਾਏ, ਦੁੱਖ ਹੋਵੇ ਅੱਜ ਦੇਖ ਕੇ ਕਿਉਂ ਕੌਮ ਭੁਲਾਏ।
ਜੀ।
ਗੁਜ਼ਰ ਇਕੱਤੀ ਸਾਲ ਗਏ ਨਾ ਚੇਤੇ ਆਏ, ਸੰਸਥਾ ਸਿੱਖ ਸ਼੍ਰੋਮਣੀ ਨਾ ਫਰਜ਼ ਨਿਭਾਏ, ਇਸ ਜਥੇਦਾਰ ਪ੍ਰਧਾਨ ਵੀ ਨਾ ਕੌਲ ਪੁਗਾਏ, ਮਨ ਦੁੱਖ ਹੋਵੇ ਸੋਚ ਕੇ ਕਿਉਂ ਯਾਦ ਨਾ ਆਏ, ਚਿੱਤਰ ਸ਼ਹੀਦਾਂ ਸੂਰਿਆਂ ਨਾ ਗਏ ਲਗਾਏ, ਫੂਲਾ ਸਿੰਘ ਤੇ ਖੜਕ ਸਿੰਘ ਮੁੜ ਚੇਤੇ ਆਏ, ਬੇਦੀ ਦਿਲ ਦੇ ਹਾਲ ਜੋ ਕਹਿ ਬੋਲ ਸੁਣਾਏ।
ਜੀ ਜੀ।
ਹੁਣ ਮੈਂ ਤਾਂ ਇਹਦੇ ਚ ਕੀ ਸ਼ਬਦ ਕਹਿ ਸਕਦਾ। ਇਹ ਹੈ ਕਿ ਜਦੋਂ ਤੁਸੀਂ ਬੇਅਣਖ ਬੇਗੈਰਤ ਲੀਡਰਸ਼ਿਪ ਨਾਲ ਡੀਲ ਕਰ ਰਹੇ ਹੋ ਤੇ ਫਿਰ ਬਾਬਾ ਫੂਲਾ ਸਿੰਘ ਤੇ ਉਹ ਇਤਿਹਾਸ ਦੇ ਉਹ ਸਾਡੇ ਨਾਇਕ ਹੀ ਯਾਦ ਆਉਂਦੇ ਨੇ ਕਿ ਕਾਸ਼ ਅਕਾਲ ਤਖਤ ਤੇ ਬਾਬਾ ਫੂਲਾ ਸਿੰਘ ਹੁੰਦੇ, ਜਿਨ੍ਹਾਂ ਖੜਕ ਸਿੰਘ ਦਾ ਜ਼ਿਕਰ ਕੀਤਾ ਹੈ।
ਜੀ।
ਇਹਨਾਂ ਨੂੰ ਵੀ ਬੇਤਾਜ ਬਾਦਸ਼ਾਹ ਕਿਹਾ ਜਾਂਦਾ ਸੀ। ਵੀਹਵੀਂ ਸਦੀ ਦੀ ਬਿਗਨਿੰਗ 'ਚ ਇਹ ਵੱਡੇ ਲੀਡਰ ਸੀ, ਜਿਹੜਾ ਲਾਅ ਕਰਦੇ ਸੀ, ਵਿੱਚੇ ਛੱਡ ਕੇ ਰਈਸ ਸਨ ਸਿਆਲਕੋਟ ਦੇ। ਸੋ ਸਿੱਖਾਂ ਦੇ ਬੇਤਾਜ ਬਾਦਸ਼ਾਹ। ਸੋ ਉਹਨਾਂ ਨੇ ਉਸ ਤਿਆਗੀ, ਕਿਉਂਕਿ ਜੇ ਜਦੋਂ ਇੱਧਰ ਅਟਕ ਦੇ ਨੇੜੇ ਤੇੜੇ ਕਿਸੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗੁਰਦੁਆਰਾ ਸੁਧਾਰ ਲਹਿਰ ਵੇਲੇ, ਉਹਨਾਂ ਨੇ ਕਿਹਾ ਜੀ ਤੁਸੀਂ ਸਿਰ ਨਹੀਂ ਢੱਕ ਸਕਦੇ।
ਜੀ।
ਹਾਂਜੀ, ਉਹਨਾਂ ਤੋਂ ਜਿਹੜਾ ਹੈ ਉਹਨਾਂ ਨੇ ਕਿਹਾ ਜੀ ਨਹੀਂ ਹੈ, ਫਿਰ ਮੈਂ ਤਨ ਤੇ ਇੱਕ ਕਛਹਿਰੇ ਤੋਂ ਬਿਨਾਂ ਉਹਨਾਂ ਨੇ ਸਾਰੇ ਕੱਪੜੇ ਲਾਹ ਕੇ ਦੇ ਦਿੱਤੇ। ਉਹਨਾਂ ਨੇ ਕਿਹਾ ਜੇ ਸਿਰ ਨਹੀਂ ਹੈ ਢੱਕਣ ਦਾ, ਔਰ ਉਹਦੇ ਥੱਲੇ ਉਹਨਾਂ ਨੇ ਫਿਰ ਉੱਥੇ ਇੰਨੀ ਠੰਡ ਹੁੰਦੀ ਹੈ, ਉਹ ਸਾਰਾ ਫਰੰਟੀਅਰ ਦੇ ਨਾਲ ਲੱਗਦਾ ਇਲਾਕਾ, ਔਰ ਉਹਨਾਂ ਨੇ ਕਈ ਸਾਲ ਜਿਹੜਾ ਕਛਹਿਰੇ ਤੋਂ ਬਿਨਾਂ ਜਿਹੜਾ ਕੋਈ ਕੱਪੜਾ ਤਨ ਤੇ ਨਹੀਂ ਪਾਇਆ।
ਜੀ।
ਸੋ ਇਸ ਕਿਸਮ ਦੇ ਤਿਆਗੀ ਵੀ ਰਹੇ। ਸੋ ਅਸੀਂ ਸਮਝਦੇ ਹਾਂ ਕਿ ਇਹ, ਔਰ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਕਿ ਇਹਨਾਂ ਦੇ ਬੇਟੇ ਰਵਿੰਦਰ ਸਿੰਘ ਜਿਹੜੇ ਸ਼ਹੀਦ ਹੋਏ, ਜਿਹੜੇ ਪੰਜ ਪਿਆਰਿਆਂ ਨੇ ਨਿਸ਼ਾਨ ਸਾਹਿਬ ਚੁੱਕੇ ਸੀ, ਅਗਵਾਈ ਕਰ ਰਹੇ, ਉਹ ਉਹਨਾਂ ਦੇ ਵਿੱਚ ਇੱਕ ਪਿਆਰਾ ਸਨ। ਸੋ ਸਾਢੇ ਉੱਨੀ ਸਾਲ ਦਾ ਗੱਭਰੂ ਆਪਣਾ ਜੀਵਨ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਅਦਬ ਅਦਾਬ ਲਈ ਉਹਨਾਂ ਨੇ ਕੋਲ ਕਮਾਇਆ।
ਜੀ। ਜੀ ਜੀ।
ਜਿਹੜਾ ਵਿਸ਼ਾ ਮੈਂ ਵਿਚਾਰ ਲਈ ਚੁਣਿਆ ਕਿ ਅੱਜ ਜਦੋਂ ਅਸੀਂ ਦੇਖਦੇ ਹਾਂ ਕਿ ਕਿਵੇਂ ਹਿੰਦੂਤਵਾ ਦਾ ਵਰਤਾਰਾ ਹੈ, ਔਰ ਇਹ ਉਹ ਪੀਰੀਅਡ ਸੀ ਜਿਵੇਂ ਅਸੀਂ ਜ਼ਿਕਰ ਕੀਤਾ ਸਾਕਾ ਨਕੋਦਰ ਦਾ, ਕਿ ਉਹ ਟੈਸਟ ਕਰ ਰਹੇ ਸੀ ਪਾਣੀ ਗੁਰੂ ਗ੍ਰੰਥ ਸਾਹਿਬ ਲਈ ਕੌਣ ਖਲੋਂਦਾ ਹੈ, ਸਿੱਖ ਜਵਾਨੀ, ਔਰ ਕਿਵੇਂ ਜਿਹੜਾ ਅਕਾਲ ਤਖਤ ਢਾਹ ਕੇ ਵੀ ਅਸੀਂ ਕੱਲ੍ਹ ਜਿਵੇਂ ਜ਼ਿਕਰ ਕੀਤਾ ਸੀ ਕਿ ਵੀ ਉਹ ਤਾਂ ਜਿਹੜਾ ਆਪਰੇਸ਼ਨ ਉਹ ਦਸੰਬਰ ਦੇ ਵਿੱਚ ਕਰਨਾ ਚਾਹੁੰਦੇ ਸੀ, ਜਿਸ ਨੂੰ ਉਹਨਾਂ ਨੇ ਜਿਹੜਾ ਉਹ ਨਹੀਂ ਕੀਤਾ ਮੁੜ ਕੇ ਕਮਾਂਡੋ ਟ੍ਰੇਨਡ ਇੰਗਲੈਂਡ ਦੀ ਮਦਦ ਲਈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਨਸਲਕੁਸ਼ੀ ਦਾ ਏਜੰਡਾ ਹੈ, ਇਹ ਲਗਾਤਾਰਤਾ ਦੇ ਨਾਲ ਹੀ ਜਿਹੜਾ ਇੰਦਰਾ ਗਾਂਧੀ ਦੇ ਪੀਰੀਅਡ ਦੇ ਵਿੱਚ ਇਹ ਚੱਲ ਰਿਹਾ ਸੀ ਔਰ ਅੱਜ ਵੀ ਜਾਰੀ ਹੈ। ਅੱਜ ਵੀ ਜੇ ਉਹ ਡਰੱਗਸ ਦੇ ਹਵਾਲੇ ਜਵਾਨੀ ਨੂੰ ਕੀਤਾ ਔਰ ਜੇ ਅੱਜ Punjab ਦੇ ਵਿੱਚ ਸਟੇਟਸ ਕੋ ਟੁੱਟਣ ਵੱਲ ਜਾ ਰਿਹਾ ਹੈ, ਇਹਨਾਂ ਨੂੰ ਲੱਗਦਾ ਹੈ ਵੀ ਇਹਨਾਂ ਦਾ ਗੁੰਡਾ ਰਾਜ ਔਰ ਏਜੰਸੀਆਂ ਦੀ ਗ੍ਰਿਪ ਢਿੱਲੀ ਹੋ ਕੇ ਸ਼ਾਇਦ ਕੋਈ ਰਾਹਤ ਮਿਲੇ, ਤਾਂ ਤੁਸੀਂ ਦੇਖੋ ਵੀ ਸਾਰੀ ਇਲੈਕਸ਼ਨ ਹੀ ਜਿਹੜੀ ਹੈ ਉਹ Khalistan ਦੇ ਖਾਤੇ 'ਚ ਪਾ ਦਿੱਤੀ।
ਜੀ
ਸਾਰੇ ਵੱਡੇ ਲੀਡਰਾਂ ਤੋਂ ਲੈ ਕੇ ਦਿੱਲੀ ਤੋਂ ਆਉਣ ਵਾਲਿਆਂ ਤੋਂ ਲੈ ਕੇ ਜਿਹੜੇ Punjab ਵਾਲੇ ਨੇ, ਸਭ ਖਾਲਿਸਤਾਨੀ ਆ ਗਏ, ਖਾਲਿਸਤਾਨੀ ਬਾਹਰਲੇ ਆ ਗਏ, ਪੈਸੇ ਦੇ ਦਿੱਤੇ, ਖਾਲਿਸਤਾਨੀ ਦੀ ਕੋਠੀ 'ਚ ਰਹਿ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ। ਲੇਕਿਨ ਮੈਂ ਦੇਖ ਰਿਹਾ ਕਿ ਵੀ ਇਹ ਜਿਹੜੀ ਜਦੋਂ ਅਸੀਂ ਸੰਤਾਲੀ ਦੀ ਅਕਾਲੀ ਲੀਡਰਸ਼ਿਪ ਦੇ ਗੁਨਾਹਾਂ ਦੀ ਗੱਲ ਕਰਦੇ ਹਾਂ, ਬੱਜਰ ਗੁਨਾਹ, ਕਿ ਉਹਨਾਂ ਨੂੰ ਕਿਉਂ ਸਮਝ ਨਹੀਂ ਸੀ। ਹੁਣ ਉਸ ਵੇਲੇ ਮਦਨ ਮੋਹਨ ਮਾਲਵੀਆ, ਇਹ ਬਹੁਤ ਵੱਡਾ ਹਿੰਦੂ ਮਹਾ, ਇਹ ਪਹਿਲਾਂ ਕਾਂਗਰਸ ਦਾ ਲੀਡਰ ਸੀ ਵਕੀਲ ਵੀ ਸੀ, ਬਹੁਤ ਪੈਸੇ ਵਾਲਾ ਵੀ ਸੀ, ਔਰ ਇਹਨੂੰ ਅੱਜ ਤੱਕ ਵੀ ਕਈ ਕਿਤਾਬਾਂ 'ਚ ਸਿੱਖਾਂ ਦੇ ਕੋਟ ਕਰਨਗੇ ਜੀ, ਮਦਨ ਮੋਹਨ ਮਾਲਵੀਆ ਨੇ ਕਿਹਾ ਸੀ ਕਿ ਹਰ ਹਿੰਦੂ ਪਰਿਵਾਰ ਜਿਹੜਾ ਉਹ ਆਪਣਾ ਇੱਕ ਬੱਚਾ ਸਿੱਖ ਬਣਾਏ।
ਜੀ,
ਇਹੀ ਮਦਨ ਮੋਹਨ ਮਾਲਵੀਆ ਹੈ ਜਿਹਨੇ ਦੁਰਗਿਆਣਾ ਮੰਦਿਰ ਬਣਵਾਇਆ। ਜਦੋਂ ਉੱਨੀ ਸੌ ਨੌਂ ਦੇ ਨੇੜੇ ਤੇੜੇ, ਉਸ ਤੋਂ ਪਹਿਲਾਂ ਥੋੜਾ ਜਿਹਾ, ਦਰਬਾਰ ਸਾਹਿਬ ਦੀ ਹਦੂਦ ਚੋਂ ਜਿਹੜੇ ਹਿੰਦੂ ਦੇਵੀ ਦੇਵਤਿਆਂ ਦੇ ਬੁੱਤ ਨੇ ਉਹ ਚੁੱਕੇ ਗਏ, ਚੁਕਾਏ ਉਹਨਾਂ ਨੇ।
ਜੀ
ਕਾਫੀ ਦੇਰ ਉਹਨਾਂ ਨੂੰ ਕਿਹਾ ਵੀ ਚੁੱਕ ਕੇ ਲੈ ਜਾਓ, ਨਹੀਂ ਸੀ ਆਉਂਦੇ। ਫਿਰ ਉਹਨਾਂ ਨੇ ਜਿਹੜੇ ਕੋਈ ਪ੍ਰੋਮੀਨੈਂਟ ਉਹਨਾਂ ਦੇ ਹਿੰਦੂ ਵਪਾਰੀ ਸੀ ਅੰਮ੍ਰਿਤਸਰ, ਉਹਨਾਂ ਨੇ ਰੱਖ ਲਏ ਆਪਣੇ ਕੋਲ। ਲੇਕਿਨ ਉਹਨਾਂ ਨੇ ਇਹ ਵਾਓ ਕੀਤਾ ਕਿ ਜੀ ਅਸੀਂ ਦਰਬਾਰ ਸਾਹਿਬ ਵਰਗਾ ਹੀ ਬਿਲਕੁਲ ਇਸ ਦਾ ਦੀ ਸ਼ਕਲ ਵਾਲਾ ਬਣਾ ਕੇ ਸਵਰਨ ਮੰਦਰ ਅੰਮ੍ਰਿਤਸਰ 'ਚ ਉਹਦੇ 'ਚ ਹੀ ਰੱਖਾਂਗੇ ਬੁੱਤ, ਤੁਸੀਂ ਜੇ ਹਰਿਮੰਦਰ ਸਾਹਿਬ 'ਚੋਂ ਚੁੱਕ ਵੀ ਦਿੱਤੇ ਨੇ। ਦੁਰਗਿਆਣਾ ਮੰਦਰ ਜਿਹੜਾ ਉਹ ਉਸੇ 'ਚ ਹੀ ਬਣਿਆ, ਤੁਸੀਂ ਦੇਖੋ ਸਾਰਾ ਦੁਰਗਿਆਣਾ ਮੰਦਰ ਦਾ ਉਹੀ ਪਾਰਟ, ਉਹ ਬੁੱਤ ਉੱਥੇ ਰੱਖੇ। ਔਰ ਉਹ ਦੁਰਗਿਆਣਾ ਮੰਦਰ ਬਣਾਉਣ ਦੇ ਵਿੱਚ ਮਦਨ ਮੋਹਨ ਮਾਲਵੀਆ ਨੇ ਮੇਨ ਰੋਲ ਅਦਾ ਕੀਤਾ।
ਜੀ।
ਸੇਠ ਬਿਰਲਾ, ਜਿਹਦਾ ਬਾਅਦ ਦੇ ਵਿੱਚ ਜਿਹਦੇ ਜਿਹੜਾ ਜਿਹਦੀ ਕੋਠੀ ਦੇ ਵਿੱਚ ਗਾਂਧੀ ਨੂੰ ਮਾਰਿਆ ਗਿਆ, ਹੁਣ ਤਾਂ ਉਹਨੂੰ ਉਹਨਾਂ ਨੇ ਮੈਮੋਰੀਅਲ ਬਣਾ ਦਿੱਤਾ, ਉਹਦਾ ਘਰ ਸੀ ਬਿਰਲਾ ਮੰਦਰ ਉਹਨੂੰ ਕਹਿੰਦੇ ਸੀ ਬਣਾਇਆ, ਉੱਥੇ ਹੀ ਉਹ ਪ੍ਰਾਰਥਨਾ ਸਭਾ ਕਰਦਾ ਸੀ ਗਾਂਧੀ।
ਜੀ।
ਹੁਣ ਉਹ ਮਦਨ ਮੋਹਨ ਮਾਲਵੀਆ ਜਿਹੜਾ ਕਿ ਇਸ ਕਦਰ ਜਿਹੜਾ ਉਹ ਜਿਹਦੇ ਬਾਰੇ ਆਂਦਾ ਹੈ ਕਿ ਵੀ ਉਹ ਜਦੋਂ ਕਿਸੇ ਅੰਗਰੇਜ਼ ਨਾਲ ਵੀ ਹੱਥ, ਕਿਉਂਕਿ ਜਿਵੇਂ ਮੁਸਲਮਾਨਾਂ ਲਈ ਸ਼ਬਦ ਮਲੇਛ ਹੈ, ਈਸਾਈਆਂ ਨੂੰ ਵੀ ਇਸੇ ਕੈਟਾਗਰੀ 'ਚ ਹੀ ਰੱਖਿਆ ਹੁੰਦਾ, ਤੇ ਉਹ even doctor B R Ambedkar ਔਰ ਇਹਨਾਂ ਨੂੰ ਵੀ, ਇਹ ਜਿਹੜੇ ਨੇ ਹਰੀਜਨਾਂ ਨੂੰ, ਜਿਹਨਾਂ ਨੂੰ ਹਰੀਜਨ ਗਾਂਧੀ ਨੇ ਬਣਾਇਆ, ਹੱਕ ਦੇਣ ਨੂੰ ਤਿਆਰ ਨਹੀਂ ਸੀ। ਇਹ ਜਦੋਂ ਰਾਉਂਡ ਟੇਬਲ ਕਾਨਫਰੰਸ ਤੇ ਇੰਗਲੈਂਡ ਵੀ ਗਿਆ ਮਦਨ ਮੋਹਨ ਮਾਲਵੀਆ, ਗੰਗਾ ਜਲ ਦੀ ਨਾਲ ਜਿਹੜੀ ਹੈ ਉਹ ਸੁਰਾਹੀ ਭਰ ਕੇ ਲੈ ਗਿਆ ਸੀ।
ਜੀ
ਔਰ ਉੱਥੇ ਜਦੋਂ ਕਿਸੇ ਅੰਗਰੇਜ਼ ਨਾਲ ਜਾਂ ਦੂਜਿਆਂ ਕੋਲ ਹੱਥ ਮਿਲਾਉਣਾ ਪੈਂਦਾ ਸੀ, ਤੁਸੀਂ ਮੀਟਿੰਗਸ ਕਰਨੀ ਹੈ, ਤੇ ਆ ਕੇ ਫਿਰ ਗੰਗਾ ਜਲ ਦੇ ਨਾਲ ਹੱਥ ਧੋਂਦਾ ਸੀ ਕਿ ਵੀ ਇਹ ਇਹ ਭਿੱਟ ਗਏ ਨੇ ਹੱਥ, ਇਹ ਇਹਨਾਂ ਦੇ ਨਾਲ ਲੱਗੇ ਨੇ ਅਵਰਣ, ਇਹਨਾਂ ਨੂੰ ਕਹਿੰਦੇ ਸੀ ਕਿ ਮਲੇਛ ਹੈ, ਇੱਕ ਅਵਰਣ ਹੈ, ਵੀ ਇਹਨਾਂ ਦਾ ਕੋਈ ਵਰਣ ਨਹੀਂ ਹੈ, ਇਹ ਕਿਸੇ ਕੈਟਾਗਰੀ 'ਚ ਨਹੀਂ ਹੈਗੇ।
ਜੀ
ਹੁਣ ਉਸ ਸਾਰੇ 'ਚ ਇਸ ਕਿਸਮ ਦੇ ਬੰਦੇ ਤੇ ਇਤਬਾਰ, ਮਾਸਟਰ ਤਾਰਾ ਸਿੰਘ ਹਿੰਦੂ ਮਹਾਸਭਾ ਦੀਆਂ ਗੈਦਰਿੰਗਸ ਦੇ ਵਿੱਚ ਜਾਂਦਾ ਰਿਹਾ, ਉਹਨਾਂ ਦੇ ਫਾਊਂਡਰਸ ਚੋਂ, ਔਰ ਹਿੰਦੂ ਮਹਾਸਭਾ ਗਾਂਧੀ ਨਾਲੋਂ ਟੁੱਟੀ। ਇੱਕ ਪਾਸੇ ਸਾਵਰਕਰ ਦੀ ਸੋਚ ਸੀ ਜਾਂ ਗੋਲਵਲਕਰ ਪਹਿਲਾਂ ਆਇਆ, ਉਹ ਟੁੱਟੇ, ਗੋਲਵਲਕਰ ਟੁੱਟਿਆ ਕਿ ਵੀ ਇਹ ਗਾਂਧੀ ਜਿਹੜਾ ਟੂ ਮੱਚ ਪ੍ਰੋ ਮੁਸਲਮ ਹੈ ਔਰ ਇਹ ਖਿਲਾਫਤ ਦੀ ਹਮਾਇਤ ਕਰ ਰਿਹਾ, ਔਰ ਉਹਨਾਂ ਨੇ ਵੀਹਵਿਆਂ ਦੇ ਵਿੱਚ ਆਰਐਸਐਸ ਨੂੰ ਫਾਊਂਡ ਕੀਤਾ।
ਜੀ
ਹੁਣ ਉਹਦੇ 'ਚ ਇਹ ਚਲੇ ਗਏ ਗੋਲਵਲਕਰ। ਦੂਜੇ ਜਿਹੜਾ ਮਦਨ ਮੋਹਨ ਮਾਲਵੀਆ ਹੈ, ਇਹ ਇਧਰੋਂ ਛੱਡ ਕੇ ਕਾਂਗਰਸ ਨੂੰ, ਇਹਨੇ ਹਿੰਦੂ ਮਹਾਸਭਾ ਬਣਾਈ। ਉਹਨੇ ਕਿਹਾ ਜੀ ਅਲਟੀਮੇਟਲੀ ਸਾਡਾ ਏਮ ਤਾਂ ਹਿੰਦੂ ਰਾਜ ਕਾਇਮ ਕਰਨਾ। ਔਰ ਸਾਵਰਕਰ ਜਿਹੜਾ ਉਹ ਆਰਐਸਐਸ ਚ ਉਹਨੂੰ ਲੱਗਿਆ ਵੀ ਸ਼ਾਇਦ ਇਹ ਜੇ ਇੰਨੀ ਤੇਜ਼ੀ ਨਾਲ ਨਹੀਂ ਚੱਲ ਰਿਹਾ, ਉਹ ਪੋਲੀਟੀਕਲ ਏਜੰਡੇ ਨੂੰ ਪਰਸਿਊ ਕਰ ਰਿਹਾ ਸੀ। ਉਹਨੇ ਹਿੰਦੂ ਮਹਾਸਭਾ ਜੁਆਇਨ ਕਰ ਲਈ ਸਾਵਰਕਰ ਨੇ, ਉਹਦਾ ਪ੍ਰੈਜ਼ੀਡੈਂਟ ਵੀ ਰਿਹਾ।
ਜੀ
ਪਰ ਮੈਂ ਜਿਹੜਾ ਟੌਪਿਕ ਕਿ ਅੱਜ ਜੋ ਆਰਐਸਐਸ ਦਾ ਜਾਂ ਹਿੰਦੂਤਵੀਆਂ ਦਾ ਵਰਤਾਰਾ ਹੈ, ਇਹ ਕੋਈ ਰਾਤੋਂ ਰਾਤ ਨਹੀਂ ਆ ਗਿਆ। ਇਹਦੇ ਲਈ ਕਿਵੇਂ ਇਹਨਾਂ ਨੇ ਐਫਰਟ ਕੀਤਾ, ਔਰ ਉਹਨਾਂ ਨੇ ਕਦੇ ਇਸ ਬਾਰੇ ਵਰਡ ਵੀ ਨਹੀਂ ਸੀ ਮਿੰਸ ਕੀਤੇ ਕਿ ਵੀ ਉਹ ਜਦੋਂ ਦੇਸ਼ ਅੰਗਰੇਜ਼ ਚਲੇ ਜਾਣਗੇ ਜਾਂ ਇਸ ਸਿਸਟਮ ਦੇ ਵਿੱਚੋਂ ਕਿਸ ਕਿਸਮ ਦਾ ਸਿਸਟਮ ਚਾਹੁੰਦੇ ਨੇ। ਹੁਣ ਟ੍ਰਿਬਿਊਨ ਦੇ ਵਿੱਚ ਇੱਕ ਕਾਲਮ ਹੁੰਦਾ ਹੈ ਹੰਡਰਡ ਇਅਰਸ ਐਗੋ, ਸੌ ਸਾਲ ਪਹਿਲਾਂ।
ਜੀ।
ਅੱਜ ਦੀ ਟ੍ਰਿਬਿਊਨ ਜਿਹੜੀ ਹੈ, ਕਿਉਂਕਿ ਉੱਥੇ ਇੱਕ ਦਿਨ ਬਾਅਦ ਹੁੰਦੀ ਹੈ, ਇਹ ਚਾਰ ਫਰਵਰੀ ਦੀ ਟ੍ਰਿਬਿਊਨ ਹੈ, ਉਹਦੇ ਚ ਫੈਬਰੂਅਰੀ ਫੋਰਥ ਉੱਨੀ ਸੌ ਸਤਾਰਾਂ, ਹੁਣ ਦੋ ਹਜ਼ਾਰ ਸਤਾਰਾਂ ਹੈ, ਇਹ ਚਾਰ ਫਰਵਰੀ ਉੱਨੀ ਸੌ ਸਤਾਰਾਂ ਦੀ ਟ੍ਰਿਬਿਊਨ ਦੇ ਵਿੱਚ ਸੌ ਸਾਲ ਪਹਿਲਾਂ ਇਹ ਛਪਿਆ, ਔਰ ਇਹ ਸੀ ਲਾਹੌਰ ਡੇਟ ਲਾਈਨ ਚ, ਸੰਸਕ੍ਰਿਤ ਐਂਡ ਸਿਟੀਜ਼ਨਸ਼ਿਪ, ਕਿ ਸੰਸਕ੍ਰਿਤ ਔਰ ਭਾਰਤੀ ਹੋਣ ਦਾ ਕੀ ਮਤਲਬ ਹੈ।
ਜੀ।
ਔਰ ਇਹ ਮਦਨ ਮੋਹਨ ਮਾਲਵੀਆ ਮਦਰਾਸ ਦੇ ਵਿੱਚ ਅਠਾਈ ਜਨਵਰੀ ਨੂੰ ਉਹਨੇ ਇੱਕ ਜਿਹੜਾ ਸਮਾਗਮ ਨੂੰ ਐਡਰੈਸ ਕੀਤਾ। ਉਹਨਾਂ ਨੇ ਕਿਹਾ, "The Honourable Pandit Madan Mohan Malaviya, speaking in Madras on the twenty-eighth January, advocated a more extensive study of Sanskrit by all Indians." ਹੁਣ ਉੱਥੇ ਮਦਰਾਸ ਚ ਬੋਲਦੇ ਆ, ਸੌ ਸਾਲ ਪਹਿਲਾਂ ਇਹ ਕਹਿੰਦਾ ਵੀ ਸਾਰੇ ਭਾਰਤੀਆਂ ਨੂੰ ਸੰਸਕ੍ਰਿਤ ਦਾ ਜਿਹੜਾ ਹੈ ਉਹ ਬਹੁਤ ਚੰਗੀ ਤਰ੍ਹਾਂ ਗਿਆਨ ਹੋਣਾ ਚਾਹੀਦਾ।
ਜੀ।
Sanskrit literature contains the treasures of ancient culture and knowledge whose effect is somewhat impaired by translations. ਕਿ ਜਿਹੜੀ ਸੰਸਕ੍ਰਿਤ ਜ਼ਬਾਨ ਹੈ, ਇਹਦੇ ਵਿੱਚ ਬਹੁਤ ਸਾਰਾ ਪੁਰਾਤਨ ਜਿਹੜਾ ਤਹਿਜ਼ੀਬ, ਸਭਿਅਤਾ ਔਰ ਦਾ ਗਿਆਨ ਹੈ, ਇਹ ਬਹੁਤ ਵੱਡਾ ਖਜ਼ਾਨਾ ਹੈ, ਔਰ ਜੇ ਇਹਨੂੰ ਇਸ ਖਜ਼ਾਨੇ ਨੂੰ ਤੁਸੀਂ ਦੂਸਰੀਆਂ ਜ਼ਬਾਨਾਂ ਦੇ ਵਿੱਚ ਅਨੁਵਾਦ ਕਰਦੇ ਹੋ, ਮੁਤਾਲਿਆ ਕਰਦੇ ਹੋ, ਤੇ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਉਹਦੇ ਚ ਗਵਾਚ ਜਾਂਦੀਆਂ ਮੁਤਾਲਿਆ ਦੇ ਵਿੱਚ। Those who value the ancient lore of the Hindus should know something of Sanskrit and facilities should be provided to this end. ਕਿ ਜਿਨ੍ਹਾਂ ਨੂੰ ਹਿੰਦੂਆਂ ਦੇ ਨਾਲ ਕੋਈ ਮਾੜਾ ਮੋਟਾ ਵੀ ਵਾਸਤਾ ਹੈ ਤੇ ਉਹ ਜਾਣਨਾ ਚਾਹੁੰਦੇ ਨੇ, ਉਹਨਾਂ ਨੂੰ ਸੰਸਕ੍ਰਿਤ ਦਾ ਜ਼ਰੂਰ ਗਿਆਨ ਲੈਣਾ ਚਾਹੀਦਾ ਔਰ ਇਸ ਕੰਮ ਦੇ ਲਈ ਉਹਨਾਂ ਨੂੰ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ ਤਾਂ ਕਿ ਸੰਸਕ੍ਰਿਤ ਦਾ ਗਿਆਨ ਜਿਹੜਾ ਹੈ ਉਹ ਵਧਾਇਆ ਫੁਲਾਇਆ ਜਾ ਸਕੇ।
ਜੀ।
ਦਾ ਟਾਈਮ, ਹੁਣ ਇਹ ਹੈ ਗੱਲ ਜਿਹਦੇ ਕਰਕੇ ਮੈਂ ਇਹਨੂੰ ਚੁਣਿਆ, ਉਹ ਇਹ ਕਹਿੰਦਾ, "Time is not far distant," he said. ਇਹ ਉੱਨੀ ਸੌ ਸਤਾਰਾਂ ਦੇ ਵਿੱਚ ਕਹਿ ਰਿਹਾ ਕਿ ਉਹ ਦਿਨ ਦੂਰ ਨਹੀਂ। The time is not far distant, he said, when a certain amount of Sanskrit knowledge will be regarded as essential in the case of every decent Hindu boy. ਉਹਨੇ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਕਿ ਸੰਸਕ੍ਰਿਤ ਦਾ ਗਿਆਨ ਇੱਕ ਜ਼ਰੂਰੀ ਮੰਨਿਆ ਜਾਏਗਾ ਕਿਸੇ ਵੀ ਚੰਗੇ ਹਿੰਦੂ ਮੁੰਡੇ ਦੇ ਲਈ। ਜਦੋਂ ਹਿੰਦੂ ਕਹਿ ਰਿਹਾ, ਉਹ ਆਪਣੇ ਹਿੰਦੂਆਂ ਦੀ ਗੱਲ ਨਹੀਂ ਕਰ ਰਿਹਾ। ਉਹ ਜਿਵੇਂ ਸੁਪਰੀਮ ਕੋਰਟ ਨੇ ਉੱਨੀ ਸੌ ਪਚਾਨਵੇਂ ਦੇ ਇੱਕ ਫੈਸਲੇ 'ਚ ਕਿਹਾ ਕਿ ਹਿੰਦੂ ਧਰਮ ਨਹੀਂ ਹੈ, ਇਹ ਵੇ ਆਫ ਲਾਈਫ ਹੈ। ਇਹਦਾ ਮਤਲਬ ਵੀ ਉਸ ਖਿੱਤੇ 'ਚ ਰਹਿਣ ਵਾਲਾ ਹਰ ਕੋਈ ਹਿੰਦੂ ਹੈ।
ਜੀ।
ਸੋ ਇਹ ਮਾਲਵੀਆ ਨੇ ਸੌ ਸਾਲ ਪਹਿਲਾਂ ਹਿੰਦੂ ਬਣਾਇਆ ਹੋਇਆ ਸੀ ਕਿ ਵੀ ਉਹ ਦਿਨ ਦੂਰ ਨਹੀਂ ਜਦੋਂ ਕਿ ਹਰ ਹਿੰਦੂ ਬॉय ਜਿਹੜਾ ਉਹਨੂੰ ਸੰਸਕ੍ਰਿਤ ਦਾ ਗਿਆਨ ਲੈਣਾ ਪਏਗਾ। I do not think it is difficult to secure that knowledge. ਮੈਨੂੰ ਲੱਗਦਾ ਹੈ ਕਿ ਇਹ ਕੋਈ ਔਖਾ ਕੰਮ ਨਹੀਂ ਹੈ ਉਸ ਗਿਆਨ ਨੂੰ ਹਾਸਲ ਕਰਨਾ। My own belief is that they should be able to devise a system by means of which in the course of a year or two a boy should be able to understand the simple slokas of Ramayana and Mahabharata. ਹੁਣ ਉਹ ਕਹਿੰਦਾ ਕਿ ਮੇਰਾ ਆਪਣਾ ਇਹ ਵਿਸ਼ਵਾਸ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਇਸ ਕਿਸਮ ਦਾ ਜਿਹੜਾ ਕੋਰਸ ਸਿਸਟਮ ਬਣਾਉਣਾ ਚਾਹੀਦਾ ਜਿਹਦੇ ਨਾਲ ਇੱਕ ਸਾਲ ਦੇ ਵਿੱਚ ਜਾਂ ਵੱਧ ਤੋਂ ਵੱਧ ਦੋ ਸਾਲ ਦੇ ਵਿੱਚ ਜਿਹੜਾ ਲੜਕਾ ਹੈ, ਉਹ ਜਿਹੜੇ ਰਮਾਇਣ ਔਰ ਮਹਾਭਾਰਤ ਦੇ ਸ਼ਲੋਕ ਨੇ ਉਹਨਾਂ ਨੂੰ ਉਹ ਸਮਝ ਸਕੇ।
ਜੀ।
ਹੁਣ ਇਹ ਜਿਹੜਾ ਮਾਲਵੀਆ ਦਾ ਡ੍ਰੀਮ ਸੀ ਹਿੰਦੂ ਮਹਾਸਭਾ ਦਾ, ਫਿਰ ਅੱਜ ਹੁਣ ਸੌ ਸਾਲ ਬਾਅਦ ਰਮਾਇਣ ਮਹਾਭਾਰਤ ਇਪਿਕ ਬਣ ਗਏ, ਗਾਂ ਜਿਹੜੀ ਹੈ ਉਹ ਪਵਿੱਤਰ ਬਣ ਗਈ ਆਲਮੋਸਟ, ਹਰ ਸੂਬੇ ਨੇ ਆਪਣੇ ਲਾਅ ਬਣਾ ਦਿੱਤੇ। ਉਹ ਹੁਣ ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਬਣੀਆਂ ਨੇ, ਉੱਥੇ ਪੂਰੇ ਕੰਪੀਟੀਸ਼ਨ ਹੀ ਗੀਤਾ ਦੇ ਸ਼ਲੋਕਾਂ ਦੇ ਹੁੰਦੇ ਨੇ। ਯੋਗਾ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ।
ਜੀ।
ਹਿੰਦੂ ਗ੍ਰੰਥ, ਹਿੰਦੂ ਸੰਸਕ੍ਰਿਤੀ, ਜੋਤਸ਼ੀ, ਤਾਂਤਰਿਕ ਸਾਰਿਆਂ ਨੂੰ ਸਟੇਟ ਪੈਟਰਨੇਜ ਮਿਲ ਗਈ। ਸੋ ਮੈਨੂੰ ਕਈ ਵਾਰੀ ਇਹ ਜਦੋਂ ਮੈਂ ਦੇਖਦਾ ਹਾਂ ਤਾਂ ਮੈਨੂੰ ਇਹ ਲੱਗਦਾ ਵੀ ਇਹ ਅਕਾਲੀ ਸਾਡੇ ਅੰਨੇ ਸੀ, ਬੋਲੇ ਸੀ, ਦਿਮਾਗ ਨਾਲ ਵੈਰ ਸੀ, ਅਕਲ ਨਾਲ ਵੈਰ ਸੀ, ਧਰੋਹ ਸੀ ਕੌਮ ਦੇ ਨਾਲ। ਉਹਨਾਂ ਨੂੰ ਇਹ ਨਜ਼ਰ ਨਹੀਂ ਸੀ ਆਉਂਦਾ ਕਿ ਵੀ ਇਹ ਕਿਸ ਕਿਸਮ ਦੇ ਨੇ। ਔਰ ਮੈਂ ਮਾਲਵੀਆ ਦੀ ਗੱਲ ਕਰਦੇ ਮੈਨੂੰ ਯਾਦ ਆਇਆ, ਉਸ ਪੀਰੀਅਡ ਦੇ ਵਿੱਚ ਇੱਕ ਸਿਆਣੇ ਅਕਾਲੀ ਲੀਡਰ ਸ਼ੇਰ ਸਿੰਘ ਸਨ ਜਿਹੜਾ ਜਿਹੜੇ ਅੱਖਾਂ ਤੋਂ ਨਬੀਨੇ ਸੀ, ਸੂਰਮੇ ਸੀ, ਔਰ ਉਹਨਾਂ ਨੇ ਇਹ ਆਪਣੀ ਕਿਸੇ ਲਿਖਤ, ਕਿਉਂਕਿ ਲਿਖਵਾਉਂਦੇ ਸੀ, ਉਹਨਾਂ ਆਪ ਤਾਂ ਨਹੀਂ ਲਿਖ ਸਕਦਾ, ਹਾਲਾਂ ਬ੍ਰੇਲ ਲੈਂਗੁਏਜ ਹੈਗੀ ਆ ਉਹਨਾਂ ਦੀ, ਨੂੰ ਲਿਖਦੇ ਨੇ ਜਾਂ ਆਪ ਵੀ ਹੋ ਸਕਦਾ ਬ੍ਰੇਲ 'ਚ ਲਿਖਿਆ ਹੋਇਆ।
ਜੀ।
ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਲਖਨਊ ਦੇ ਵਿੱਚ ਇੱਕ ਕਾਨਫਰੰਸ ਹੋਈ ਜਿਹਦੇ 'ਚ ਮਦਨ ਮੋਹਨ ਮਾਲਵੀਆ ਵੀ ਆਇਆ ਹੋਇਆ ਸੀ, ਇਹ ਅਕਾਲੀ ਦਲ ਵੱਲੋਂ ਗਏ ਸੀ ਔਰ ਉੱਨੀ ਸੌ ਤੀਹ ਦੀ ਗੱਲ ਹੈ।
ਜੀ।
ਔਰ ਉਹਦੇ 'ਚ ਮੁਸਲਮਾਨ ਨੁਮਾਇੰਦੇ ਵੀ ਆਏ ਹੋਏ ਸੀ, ਦੂਜੇ ਵੀ। ਉਦੋਂ ਇਹ ਥੋੜੀ ਸਾਂਝ ਦੀ ਗੱਲ ਵੀ ਕਰਦੇ ਸੀ, ਕਿਉਂਕਿ ਇਹਨਾਂ ਨੂੰ ਇਹ ਸੀ ਕਿ ਵੀ ਕਿਸੇ ਤਰੀਕੇ ਨਾਲ ਜਿਨ੍ਹਾਂ ਨੂੰ ਫਸਾ ਲਓ, ਕਿ ਵੀ ਉਹ ਪਾਕਿਸਤਾਨ ਦੀ ਗੱਲ ਅਜੇ ਨਹੀਂ ਸੀ ਆਈ, ਪਰ ਉਹ ਡੋਰੇ ਪਾ ਰਹੇ ਸੀ।
ਜੀ।
ਔਰ ਉਹਦੇ 'ਚ ਮਾਲਵੀਆ ਨੇ ਬਹੁਤ ਜ਼ਬਰਦਸਤ ਤਕਰੀਰ ਕੀਤੀ। ਮਦਨ ਮੋਹਨ ਮਾਲਵੀਆ ਨੇ ਮੁਸਲਮਾਨਾਂ ਨੂੰ ਨਾਲ ਰੱਖਣ ਵਾਲੀ, ਬੜੀ ਜਿਹੜੀ ਹੈ ਸਾਂਝ ਵਾਲੀ। ਤੇ ਉਹਨਾਂ ਨੇ, ਇਹ ਗਿਆਨੀ ਸ਼ੇਰ ਸਿੰਘ ਕਹਿੰਦੇ ਨੇ ਵੀ ਅਸੀਂ ਠਹਿਰੇ ਇਕੱਠੇ ਹੋਏ ਸੀ ਇੱਕੋ ਹੀ ਥਾਂ ਤੇ, ਜਿੱਥੇ ਵੀ ਉਹਨਾਂ ਨੂੰ ਠਹਿਰਾਇਆ ਹੋਏਗਾ। ਕਹਿੰਦੇ ਸ਼ਾਮ ਨੂੰ ਜਦੋਂ ਅਸੀਂ ਮਿਲੇ ਤੇ ਮੈਂ ਮਦਨ ਮੋਹਨ ਮਾਲਵੀਆ ਨੂੰ ਕਿਹਾ, ਮੈਂ ਕਿਹਾ ਮਾਲਵੀਆ ਜੀ, ਉਹ ਹਿੰਦੀ ਚ ਕਿਹਾ ਹੋਏਗਾ, ਕੋਈ ਲਿਖਿਆ ਉਹਨਾਂ ਨੇ ਹਿੰਦੀ ਚ ਸੀ, ਕਿ आपके विचार तो बड़े अलग होते हैं मुसलमानों के बारे में, पर आज तो आपने कमाल कर दिया है, इतनी जो है वो प्यार और आपस की हारमोनी की बात। ਤੇ ਉਹਨਾਂ ਨੇ ਜਿਹੜੀ ਫਿਰ ਗੱਲ ਕਹੀ, ਉਹ ਗਿਆਨੀ ਸ਼ੇਰ ਸਿੰਘ ਦੀ ਲਿਖਤ ਕੋਟ ਅਨਕੋਟ ਸੀ ਕੌਮਿਆ ਉਹਨੇ ਕਿਹਾ ਕਿ ਗਿਆਨੀ ਜੀ, अंग्रेजों को जा लेने दो, हम तो शिक्षा प्रणाली में संशोधन करके मुसलमानों की मुसलमानी निकाल देंगे।
ਜੀ।
ਕਿ ਵੀ ਇਹਨਾਂ ਨੂੰ ਇੱਕ ਵਾਰੀ ਅੰਗਰੇਜ਼ਾਂ ਨੂੰ ਜਾ ਲੈਣ ਦਿਓ, ਅਸੀਂ ਐਜੂਕੇਸ਼ਨ ਸਿਸਟਮ ਹੀ ਇਸ ਕਿਸਮ ਦਾ ਬਣਾ ਦੇਣਾ ਵੀ ਇਹਨਾਂ ਦੀ ਮੁਸਲਮਾਨੀ ਜਾਂਦੀ ਲੱਗਣੀ।
ਜੀ।
ਹੁਣ ਉਹ ਇਹ ਕਹਿ ਕੇ ਗਿਆਨੀ ਸ਼ੇਰ ਸਿੰਘ ਕਹਿੰਦਾ ਵੀ ਮੇਰਾ ਮੱਥਾ ਠਣਕਿਆ ਕਿ ਜੇ ਮੁਸਲਮਾਨਾਂ ਦੀ ਮੁਸਲਮਾਨੀ ਕੱਢ ਦੇਣਗੇ ਤੇ ਸਿੱਖਾਂ ਦੀ ਸਿੱਖੀ ਕਿੱਥੇ ਰਹਿਣ ਦੇਣਗੇ?
ਕਿੱਥੇ ਰਹਿਣਗੇ? ਜੀ ਜੀ।
ਔਰ ਸ਼ੇਰ ਸਿੰਘ ਹਾਲਾਂ ਸੰਤਾਲੀ ਤੋਂ ਪਹਿਲਾਂ ਉਹਨਾਂ ਦੀ ਮੌਤ ਹੋ ਗਈ। ਇਹ ਉਹਨਾਂ ਚੋਂ ਸੀ ਜਿਹੜੇ ਬੜੀ ਸਪਸ਼ਟਤਾ ਨਾਲ ਕਹਿੰਦੇ ਸੀ ਕਿ ਸਾਨੂੰ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੀਦਾ, ਆਪਣੇ ਦੇਸ਼ ਦੀ ਆਪਣੀ ਗੱਲ ਕਰਨੀ ਚਾਹੀਦੀ। ਇਹ ਪਾਰਟ ਆਫ the history ਹੈ। ਹੁਣ ਮੈਂ ਜਦੋਂ ਸੌ ਸਾਲ ਪਹਿਲਾਂ ਦੀ ਗੱਲ ਕਰ ਰਿਹਾ ਤੇ ਮੇਰੇ ਮਨ 'ਚ ਆ ਰਿਹਾ ਸੀ ਵੀ ਅੱਜ ਬਾਦਲ ਕੀ ਕਰ ਰਿਹਾ, ਅੱਜ ਸਾਡੇ ਜਥੇਦਾਰ, ਅਸੀਂ ਉਸ ਦੌਰ ਦੀ ਗੱਲ ਕਰਦੇ ਹਾਂ, ਅੱਜ ਅਸੀਂ ਬੈਠੇ ਹਾਂ ਬੇਬਸ ਹੈ, ਕੀ ਕੀ ਕਰ ਸਕਦੇ?
ਜੀ। ਬੇਬਸ। ਜੀ ਜੀ ਬਿਲਕੁਲ।
ਸਾਰੇ ਦਾ ਸਾਰਾ ਅਕਾਲੀ ਦਲ ਜਾ ਕੇ ਸੌਦਾ ਸਾਹਿਬ ਦੇ ਪੈਰਾਂ 'ਚ ਡਿੱਗ ਪਏ। ਹੁਣ ਤੁਹਾਨੂੰ ਕੋਈ ਪੰਥ ਦੇ ਨਾਲ ਕੋਈ ਕਿਸੇ ਦੀ ਪਰਵਾਹ ਨਹੀਂ, ਮਰਨਾ ਭੁੱਲਿਆ ਹੋਇਆ ਨਹੀਂ।
ਜੀ।
ਹੁਣ ਹਾਲਾਂ ਅਸੀਂ ਕੋਈ ਹਿਊਮਨ ਜਿਹੜੀ ਪੇਨ ਹੈ ਉਹਦੇ 'ਚ ਕੋਈ ਅਸੀਂ ਇੰਜੋਏ ਨਹੀਂ ਕਰਦੇ। ਮੈਂ ਦੇਖ ਰਿਹਾ ਸੀ ਕੱਲ੍ਹ ਹੀ ਖਬਰ ਹੈ, ਅਵਤਾਰ ਸਿੰਘ ਮੱਕੜ ਜਿਹੜਾ ਹੁਣ ਤੱਕ ਦਸ ਬਾਰਾਂ ਸਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਰਿਹਾ, ਉਹਦਾ ਦੂਜਾ ਮੁੰਡਾ ਵੀ ਮਰ ਗਿਆ, ਸੈਂਤੀ ਸਾਲ ਦਾ ਕਿ ਕਿੰਨਾ, ਇੱਕ ਪਹਿਲਾਂ ਮਰਿਆ ਤਿੰਨ ਚਾਰ ਮਹੀਨੇ, ਤਿੰਨ ਚਾਰ ਮਹੀਨੇ ਤਾਂ ਨਹੀਂ ਸ਼ਾਇਦ ਸਾਲ ਕੁ ਹੋ ਗਿਆ, ਉਹ ਸ਼ਰਾਬ ਪੀ ਕੇ ਮਰ ਗਿਆ ਸੀ।
ਜੀ। ਜੀ।
ਇਹ ਲੌਬੀ ਕਰ ਰਿਹਾ ਸੀ ਅਕਾਲੀ ਕੈਂਡੀਡੇਟਸ ਦੀ, ਆਇਆ ਸੋਹਣਾ ਜਵਾਨ, ਪਿਕਚਰ ਆਈ ਹੈ ਸਾਰੇ ਪਾਸੇ। ਹੁਣ ਮੈਂ ਸੋਚਿਆ, ਮੈਂ ਕਿਹਾ ਵੀ ਕਿਸ ਦੇ ਲਈ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਹਾਰੀ, ਕਿਵੇਂ ਤੁਸੀਂ ਗੁਰਮਤੇ ਬਦਲਨੇ ਚਾਹੇ, ਕਿਵੇਂ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਇਆ ਆਰ ਐਸ ਐਸ ਦੇ ਕਹਿਣ ਤੇ, ਕਿਵੇਂ ਬਾਦਲ ਦੇ ਜਿਹੜੇ ਨੇ ਵਫਾਦਾਰ ਜਿਹੜੇ ਕੁੱਤੇ ਬਣੇ ਹੋਏ, ਸਾਰੀ ਜਿਹੜੀ ਹੈ ਉਹ ਪੂਰੀ ਉਸ ਦੌਰ ਨੂੰ ਚੁੱਪ ਕਰਕੇ ਲੰਘਾਇਆ।
ਜੀ।
ਕਿਹਦੇ ਲਈ ਤੁਸੀਂ ਕਰਦੇ ਹੋ ਵੀ ਤੁਸੀਂ ਛੱਡ ਜਾਓਗੇ? ਔਲਾਦ ਦੇ ਲਈ, ਬੱਚਿਆਂ ਦੇ ਲਈ।
ਬੱਚਿਆਂ ਲਈ ਜੀ,
ਹੁਣ ਜਿਸ ਮਾਂ-ਬਾਪ ਦੀਆਂ ਅੱਖਾਂ ਸਾਹਮਣੇ ਉਹਦੇ ਜਵਾਨ ਪੁੱਤਰ ਜਾਂ ਜਵਾਨ ਧੀਆਂ ਚਲੇ ਜਾਣ, ਇਸ ਤੋਂ ਵੱਧ ਕੇ ਕੀ ਪੇਨ ਹੁੰਦੀ ਹੈ?
ਜੀ ਜੀ
ਹੁਣ ਇਹ ਵਾਕਿਆ ਵਾਪਰ ਰਿਹਾ ਹੈ ਤੇ ਜਿਹੜੇ ਦੂਸਰੇ ਸਾਰੇ ਉਹ ਟ੍ਰੇਟਰ ਇਕੱਠੇ ਹੋ ਕੇ ਉੱਥੇ ਬਠਿੰਡੇ ਦੇ ਪੈਲਸ 'ਚ ਬੈਠੇ ਨੇ ਜਾ ਕੇ ਔਰ ਸਤਿਗੁਰੂ ਤੇਰੀ ਜੈ। ਮੈਂ ਅੱਜ ਦੇਖ ਰਿਹਾ ਸੀ ਸੁਖਬੀਰ ਬਾਦਲ ਦੀ ਰੈਲੀ ਜਿਹੜੀ ਜਲਾਲਾਬਾਦ 'ਚ ਕੀਤੀ ਹੈ, ਉਹ ਅਕਾਲੀ ਤਾਂ ਹੁਣ ਉਹ ਲੋਕਾਂ ਨੂੰ ਕਿੰਨਿਆਂ ਕੁ ਨੂੰ ਢੋ ਲੈਣ, ਇਲੈਕਸ਼ਨ ਕੋਡ ਲਾਗੂ ਹੈ, ਨਹੀਂ ਤਾਂ ਥਾਣੇਦਾਰਾਂ ਦੇ ਰਾਹੀਂ ਭੀੜ ਨੂੰ ਕੁੱਟ ਕੁਟਾ ਕੇ ਲੈਣ ਕਿ ਚਲੋ ਉੱਥੇ।
ਜੀ।
ਤੇ ਉਹ ਸਰਸੇ ਸਾਧ ਦੇ ਹਰਿਆਣੇ 'ਚੋਂ ਜਿਹੜੇ ਚੇਲੇ ਨੇ ਉਹ ਵੱਡੇ ਵੱਡੇ ਬੋਰਡ ਲੈ ਕੇ ਸਰਸਾ ਸਾਧ ਦੇ ਤੇ ਦੂਜੇ ਉਹਦੇ 'ਚ ਸ਼ਾਮਲ ਹੋ ਰਹੇ ਨੇ। ਹੁਣ ਉਧਰ ਜੋ ਵਾਪਰੀ ਹੈ ਟ੍ਰੈਜਡੀ, ਅਸੀਂ ਜਿਵੇਂ ਮੈਂ ਕਿਹਾ ਕਿ ਵੀ ਅਸੀਂ ਵੀ ਡੋਂਟ ਕਿ ਵੀ ਇਸ ਪਲ ਨੂੰ ਅਸੀਂ ਵਰਤਣ, ਪਰ ਇਹ ਕੁਦਰਤੀ ਖਿਆਲ ਮੇਰੇ ਮਨ 'ਚ ਆਇਆ, ਮੈਂ ਕਿਹਾ ਕਿ ਕਿਹਦੀ ਖਾਤਰ, ਕਿਹਦੇ ਲਈ ਅਸੀਂ ਇਹ ਕਰ ਰਹੇ ਹਾਂ?
ਜੀ ਜੀ
ਅਲਟੀਮੇਟਲੀ ਹੁੰਦਾ ਜੀ ਔਲਾਦ ਲਈ ਛੱਡ ਜਾਵਾਂਗੇ, ਉਹ ਤਾਂ ਤੁਹਾਡੀਆਂ ਅੱਖਾਂ ਸਾਹਮਣੇ ਜਾ ਰਿਹਾ।
ਜੀ ਜੀ।
ਔਰ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਫਰਮਾਨ ਹੀ ਯਾਦ ਆਇਆ ਕਿ ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਏ। ਕਿ ਵੀ ਇਹ ਕ੍ਰੀਏਸ਼ਨ ਦੇਖੋ ਰੱਬ ਦੀ ਬਣਾਈ ਹੋਈ, ਇੱਕ ਬਿਨਸੈ, ਇੱਕ ਮਰ ਰਿਹਾ ਤੇ ਦੂਜਾ ਕੋਲ ਖੜਾ ਹੈ, ਉਹ ਕਹਿੰਦਾ ਮੈਂ ਨਹੀਂ ਮਰਨਾ, ਇੱਕ ਅਸਥਿਰ ਮਾਨੈ, ਉਹ ਕਹਿੰਦਾ ਮੈਂ ਤਾਂ ਇੱਥੇ ਹੀ ਰਹਿਣਾ ਵੀ, ਅਚਰਜ ਲਖਿਓ ਨਾ ਜਾਈ।
ਇੱਕ ਮਰ ਰਿਹਾ, ਮੈਂ ਤੇ ਇੱਥੇ ਰਹਿਣਾ।
ਇਹ ਜਿਹੜਾ ਸਰਪ੍ਰਾਈਜ਼ ਐਲੀਮੈਂਟ ਹੈ ਜਾਂ ਜਿਹੜਾ ਸ਼ੌਕ ਹੈ, ਮੈਂ ਕਹਿ ਸਮਝਦਾ ਕਿ ਵੀ ਇਹ ਸਾਰੇ ਦਾ ਉਹ ਇਹੀ ਹੈ ਕਿ ਅਸੀਂ ਦੇਖ ਰਹੇ ਹਾਂ ਆਪਣੀਆਂ ਅੱਖਾਂ ਸਾਹਮਣੇ, ਫਿਰ ਵੀ ਸਾਨੂੰ ਗਰੀਡ ਨਹੀਂ ਛੱਡਦਾ, ਅਸੀਂ ਝੂਠ ਔਰ ਪਖੰਡ ਔਰ ਕਿਸ ਦੇ ਲਈ ਤੁਸੀਂ ਆਪਣੇ ਇਸ਼ਟ ਨੂੰ ਬਿਟਰੇ ਕਰ ਰਹੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਬਿਟਰੇ ਕਰ ਰਹੇ ਹੋ, ਤੁਸੀਂ ਅਕਾਲ ਤਖਤ ਨੂੰ ਬਿਟਰੇ ਕਰ ਰਹੇ ਹੋ, ਕਿੱਥੇ ਲੇਖਾ ਦਿਓਗੇ ਜਾ?
ਜੀ ਜੀ ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਐਨਾਲਿਸਿਸ ਬਿਲਕੁਲ ਬਹੁਤ ਵਧੀਆ, ਬਹੁਤ ਚੰਗਾ ਲੱਗਾ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.